ਕਰ ਰਹੇ ਹਾਂ ਤਾਂ ਦੇਖ ਸਕਦੇ ਹੋ ਕਿ ਇੱਕ ਬਹੁਤ ਵੱਡੀ ਇੱਕ ਲਾਪਰਵਾਹੀ ਆ। ਪਰਮਾਤਮਾ ਨਾ ਕਰੇ ਇੱਥੇ ਇੱਕ ਅੱਗ ਦੀ ਚਿੰਗਾੜੀ ਪੈ ਜਾਏ ਤੇ ਪੂਰਾ ਰਾਖ ਹੋ ਸਕਦਾ। ਤੇ ਨਾਲ ਹੀ ਮੀਟਰ ਨੇ, ਲੋਕਾਂ ਦੇ ਮੀਟਰ ਲੱਗੇ ਨੇ, ਅਗਰ ਉਹ ਸੜ ਜਾਂਦਾ ਤਾਂ ਕਿੱਡਾ ਵੱਡਾ ਹਾਦਸਾ ਹੁੰਦਾ। ਅਕਸਰ ਦੇਖਦੇ ਨੇ ਇਸ ਇਲਾਕੇ 'ਚ ਕਾਫੀ ਅੱਗ ਦੇ ਨਾਲ ਸ਼ਿਕਾਰ ਹੋ ਚੁੱਕੇ ਨੇ। ਤੋਂ ਇਹਦੇ ਬਾਰੇ ਇਹ ਵੀਡੀਓ ਨੂੰ ਜਿਹੜੀ ਚੱਲਦੀ ਨੂੰ ਸ਼ੇਅਰ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਖੜੇ ਨੇ ਤੇ ਹੁਣ ਹੁਣ ਆਪਣੇ ਅੰਦਰ ਰੱਖ ਲਓ, ਕਿਉਂਕਿ ਇਸ ਵੇਲੇ ਟੀਮ ਪੂਰੀ ਘੁੰਮ ਰਹੀ ਹੈ ਕਾਰਪੋਰੇਸ਼ਨ ਦੀ, ਪੂਰੀ ਸਖਤਾਈ ਦੇ ਨਾਲ ਘੁੰਮ ਰਹੀ ਹੈ, ਤਾਂ ਨਾ ਕਿਤੇ ਤੁਹਾਡਾ ਕਿਤੇ ਚਲਾਨ ਨਾ ਹੋ ਜਾਵੇ, ਕਿਉਂਕਿ ਫਿਰ ਤੁਸੀਂ ਕਹੋਗੇ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਤੁਸੀਂ ਦੇਖ ਰਹੇ ਹੋ ਖੁਦ ਗੁਨਾਹਗਾਰ ਤੁਸੀਂ ਖੁਦ ਹੋ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ?
ਸੰਦੀਪ ਭਾਜੀ।
ਨਹੀਂ, ਉਹ ਗੱਤੇ ਤੁਹਾਡੇ ਆ?
ਹਾਂਜੀ ਜੀ, ਗੱਡੀ ਆ ਰਹੀ, ਲੋਡ ਕਰਨ ਲੱਗਾ।
ਨਹੀਂ, ਕੋਈ ਹਾਦਸਾ ਹੋ ਜੇ, ਪਤਾ ਕਿੰਨੀ ਇੱਥੇ ਅੱਗ ਲੱਗੀ ਇਸ ਇਲਾਕੇ 'ਚ ਲੱਗੀ ਆ?
ਕੋਲੇ ਮੀਟਰ
ਭਾਈ, ਹੁਣੇ ਮੇਰੇ ਪਿੱਛੇ
ਅੱਜ ਤੇ ਨਹੀਂ ਕੰਪਲੇਂਟ ਆਈ ਹੈ, ਕਾਫੀ ਦਿਨਾਂ ਤੋਂ ਇੱਥੇ ਰਹਿੰਦੇ ਗੱਤੇ ਤੁਹਾਡੇ।
ਤੁਹਾਨੂੰ ਪਹਿਲੇ ਵੀ ਕਿਹਾ ਗਿਆ ਇਹਦੇ ਬਾਰੇ ਕਿ ਚੱਕ ਲਓ।
ਹਾਂਜੀ ਭਾਈ ਨੇ ਕਿਹਾ ਚੱਕ ਤਾਂ, ਅੱਜ ਗਾਹਕ ਸੁੱਟ ਕੇ ਚਲਾ ਗਿਆ ਭਾਜੀ।
ਚੱਕ ਰਹੇ ਯਾਰ।
ਭਾਜੀ, ਹੁਣੇ ਗੱਡੀ ਆ ਰਹੀ ਆ।
ਇੱਧਰ ਆਓ, ਇੱਧਰ ਆਓ।
ਤੁਸੀਂ ਕੈਮਰਾ ਚੈੱਕ ਕਰ ਲਓ, ਸਵੇਰੇ ਹੈ ਨਹੀਂ ਸੀ ਉਹਦੇ।
ਅੱਗੇ ਚੱਲ ਜਾ।
ਇਹ ਮੀਟਰ ਲੱਗੇ ਆ।
ਪਹਿਲਾਂ ਅੱਗ ਲੱਗੀ ਸੀ ਜੀ, ਮੈਂ ਮੰਨਦਾ ਗਲਤੀ।
ਯਾਰ ਮੇਰੀ ਗੱਲ ਸੁਣ, ਆਹ ਮੀਟਰ ਲੱਗੇ ਆ?
ਮੇਰੀ ਗੱਲ ਸੁਣ। ਹਾਂਜੀ, ਲੱਗੇ।
ਜੇ ਇੱਥੇ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਬਾਅਦ ਇਹ ਮੀਟਰ
ਬਿਜਲੀ ਮਹਿਕਮਾ ਜ਼ਿੰਮੇਵਾਰ ਹੈ, ਤੂੰ ਜ਼ਿੰਮੇਵਾਰ ਹੈ, ਕਾਰਪੋਰੇਸ਼ਨ ਜ਼ਿੰਮੇਵਾਰ ਹੈ, ਮੈਂ ਜ਼ਿੰਮੇਵਾਰ ਹੈ, ਕੌਣ ਜ਼ਿੰਮੇਵਾਰ ਹੈ?
ਗਲਤੀ ਮੇਰੀ ਹੈ ਜੀ, ਮੇਰੇ ਪਿੱਛੇ ਗਾਹਕ ਸੁੱਟ ਗਿਆ ਮਾਲ ਭਾਜੀ, ਮੰਨਦਾ ਮੈਂ ਤੁਹਾਡਾ।
ਕੀਤਾ ਸੀ, ਮੈਂ ਕਰਕੇ ਗਿਆ ਸੀ, ਪਰ ਇਹਨਾਂ ਚਲਾਨ ਭੁਗਤਿਆ ਨਹੀਂ।
ਚਲਾਨ ਨਹੀਂ ਭੁਗਤਿਆ?
ਨਾ, ਨਾ।
ਕਿਹੜੇ ਚਲਾਨ ਜੀ?
ਮੈਂ ਕਰਕੇ ਗਿਆ ਇੱਥੇ ਚਲਾਨ। ਇੱਕ ਤੁਹਾਡਾ ਤਾਂ ਦੇ ਕੇ ਗਏ ਤੁਹਾਡੇ ਘਰ।
ਚਲਾਨ ਦਿੱਤਾ ਤੁਸੀਂ? ਨਹੀਂ, ਮੇਰੇ ਕੋਲ ਕੋਈ ਚਲਾਨ।
ਫਿਰ ਇਹਨਾਂ ਦਾ ਚਲਾਨ ਕੀਤਾ, ਇਹਨਾਂ ਨੇ ਭੁਗਤਿਆ। ਇਹਨਾਂ ਦੁਬਾਰਾ ਚਲਾਨ ਪਾਓ ਜੀ ਅੱਜ ਹੀ।
ਨੰਬਰ ਦੋ, ਮੋਬਾਈਲ ਨੰਬਰ।
ਮੋਬਾਈਲ ਨੰਬਰ ਦੋ ਬੋਲੋ।
ਭਾਈ, ਕੀ ਕਹਿਣਾ ਚਾਹੁੰਦੇ?
79 8
79
ਕੌਂਸਲਰ ਸਾਹਿਬ, ਕੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ।
ਅੱਧੇ ਘੰਟੇ
ਹੁਣ ਕਹਿ ਰਿਹਾ ਤੇ ਸਭ ਕੁਝ ਹੋਏਗਾ।
ਜਿੱਥੇ ਕਾਰਪੋਰੇਸ਼ਨ ਜ਼ਿੰਮੇਵਾਰੀ ਹੈ, ਐਮਐਲਏ ਸਾਹਿਬ ਜ਼ਿੰਮੇਵਾਰੀ, ਸਰਕਾਰ ਜ਼ਿੰਮੇਵਾਰੀ, ਮੇਰੀ ਜ਼ਿੰਮੇਵਾਰੀ ਹੈ, ਉੱਥੇ ਹੀ ਇੰਨੇ ਕੁ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ। ਇਹ ਸਾਡਾ ਜੇ ਸਾਥ ਦੇਣਗੇ ਤੇ ਫਿਰ ਹੀ ਇਹ ਕੰਮ ਮੁਕੰਮਲ ਹੋਊਗਾ। ਜੇ ਤੁਸੀਂ ਕਹੋ ਵੀ ਇਕੱਲੇ ਕਾਰਪੋਰੇਸ਼ਨ ਵਾਲੇ ਜਾਂ ਇਕੱਲਾ ਕੌਂਸਲਰ ਜਾਂ ਇਕੱਲੇ ਐਮਐਲਏ ਸਾਹਿਬਾਨ ਜਾਂ ਮੇਅਰ ਸਾਹਿਬਾਨ ਕਰ ਲੈਣਗੇ, ਨਹੀਂ ਹੋਊਗਾ, ਜਦ ਤੱਕ ਸਾਨੂੰ ਲੋਕ ਕੋਆਪਰੇਟ ਨਹੀਂ ਕਰਦੇ। ਲੋਕਾਂ ਦਾ ਸਾਥ ਜ਼ਰੂਰੀ ਹੈ। ਜੇ ਇੱਥੇ ਕਾਰਵਾਈ ਹੋ ਰਹੀ ਹੈ, ਜਿਹੜੀ ਬਣਦੀ ਕਾਰਵਾਈ ਹੈ।
ਕਾਰਵਾਈ ਹੋ ਰਹੀ ਹੁਣ?
ਮੌਕੇ ਤੇ ਅਫਸਰ ਸਾਹਿਬਾਨ, ਚੀਫ ਸਾਹਿਬ ਖੜੇ ਨੇ, ਸੈਂਟਰ ਇੰਸਪੈਕਟਰ ਸਾਹਿਬ ਖੜੇ ਨੇ।
ਕੀ ਕਾਰਵਾਈ?
ਇਹਦਾ ਅੰਡਰ ਸੈਕਸ਼ਨ 323 ਚਲਾਨ ਕੱਟ ਕੇ ਇਹਦੇ ਹੱਥ ਦਿੰਨੇ ਆ।
ਹਾਂਜੀ।
ਤੇ ਨਾ ਭੁਗਤਣ ਦੀ ਹਾਲਤ 'ਚ ਫਿਰ ਇਹਨੂੰ ਕੋਰਟ 'ਚ ਭੇਜ ਦਿੱਤਾ ਜਾਊਗਾ।
ਇਹਨਾਂ ਨੂੰ ਕੋਈ ਕਾਨੂੰਨ ਦਾ ਡਰ ਨਹੀਂ, ਮਤਲਬ ਇਹ ਸਰ?
ਵੀਰ ਜੀ, ਆਪਾਂ ਘੰਟੇ ਤੱਕ ਮਾਲ ਚੱਕ ਆਏ, ਗਲਤੀ ਹੋਈ ਸਵੇਰੇ, ਅੱਜ ਹੀ, ਅੱਜ ਹੀ ਹੈ।
ਕਿੱਥੇ ਆਈ ਹੈ ਤਾਂ?
ਤੇ ਇੰਨੇ ਦਿਨ ਦਾ ਵੀਰ ਜੀ ਮਾਲ ਵੀ ਨਹੀਂ ਲੱਗਿਆ, ਕੈਮਰੇ ਚੈੱਕ ਕਰਾ ਸਕਦੇ ਹੋ ਤੁਸੀਂ, ਕਦੀ ਮਾਲ ਨਹੀਂ ਬਾਹਰ ਲੱਗਿਆ ਜੀ। ਅੱਜ ਪਿੱਛੇ ਸਵੇਰੇ ਬੰਦਾ ਸਿੱਟ ਕੇ ਚਲਾ ਗਿਆ।
ਮੀਟਰ ਕੋਲ ਨੇ, ਕਿੰਨੇ ਲੱਖਾਂ ਲੱਖਾਂ ਦਾ ਨੁਕਸਾਨ
ਵੀਰ ਜੀ, ਇਹਦੇ ਕਰਕੇ ਗੱਡੀ ਉਹ ਪਹਿਲੇ ਵੀ ਲੋਡ ਕਰਦੇ, ਗੱਡੀ ਹੋਰ ਮੰਗਾਈ ਹੈ, ਇਸੇ ਕਰਕੇ ਮੰਗਾਈ ਹੈ, ਲੋਡ ਹੋ ਜਾਣੀ ਹੈ ਜੀ। ਤੁਹਾਨੂੰ ਘੰਟੇ ਡੇਢ ਚ ਮਾਲ ਨਹੀਂ ਮਿਲੂਗਾ ਇੱਥੇ।
ਹੋ ਰਹੀ ਹੈ।
ਹੋ ਜਾਊਗੀ, ਹੁਣੇ ਇਹਨੂੰ ਚਲਾਨ ਦਿੰਨੇ ਆ। ਹਾਂ।
ਤਾਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਕਿ ਇੱਕ ਬਹੁਤ ਵੱਡੀ ਇੱਕ ਲਾਪਰਵਾਹੀ ਆ। ਪਰਮਾਤਮਾ ਨਾ ਕਰੇ ਇੱਥੇ ਇੱਕ ਅੱਗ ਦੀ ਚਿੰਗਾੜੀ ਪੈ ਜਾਏ ਤੇ ਪੂਰਾ ਰਾਖ ਹੋ ਸਕਦਾ। ਤੇ ਨਾਲ ਹੀ ਮੀਟਰ ਨੇ, ਲੋਕਾਂ ਦੇ ਮੀਟਰ ਲੱਗੇ ਨੇ, ਅਗਰ ਉਹ ਸੜ ਜਾਂਦਾ ਤਾਂ ਕਿੱਡਾ ਵੱਡਾ ਹਾਦਸਾ ਹੁੰਦਾ। ਅਕਸਰ ਦੇਖਦੇ ਨੇ ਇਸ ਇਲਾਕੇ 'ਚ ਕਾਫੀ ਅੱਗ ਦੇ ਨਾਲ ਸ਼ਿਕਾਰ ਹੋ ਚੁੱਕੇ ਨੇ। ਤੋਂ ਇਹਦੇ ਬਾਰੇ ਇਹ ਵੀਡੀਓ ਨੂੰ ਜਿਹੜੀ ਚੱਲਦੀ ਨੂੰ ਸ਼ੇਅਰ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਖੜੇ ਨੇ ਤੇ ਹੁਣ ਹੁਣ ਆਪਣੇ ਅੰਦਰ ਰੱਖ ਲਓ, ਕਿਉਂਕਿ ਇਸ ਵੇਲੇ ਟੀਮ ਪੂਰੀ ਘੁੰਮ ਰਹੀ ਹੈ ਕਾਰਪੋਰੇਸ਼ਨ ਦੀ, ਪੂਰੀ ਸਖਤਾਈ ਦੇ ਨਾਲ ਘੁੰਮ ਰਹੀ ਹੈ, ਤਾਂ ਨਾ ਕਿਤੇ ਤੁਹਾਡਾ ਕਿਤੇ ਚਲਾਨ ਨਾ ਹੋ ਜਾਵੇ, ਕਿਉਂਕਿ ਫਿਰ ਤੁਸੀਂ ਕਹੋਗੇ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਤੁਸੀਂ ਦੇਖ ਰਹੇ ਹੋ ਖੁਦ ਗੁਨਾਹਗਾਰ ਤੁਸੀਂ ਖੁਦ ਹੋ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ।